ਪੰਜਾਬੀ ਦੀ ਇੱਕ ਕਹਾਵਤ ਹੈ, "ਵਾਦੜੀਆਂ ਸਜਾਦੜੀਆਂ ਨਿਭਣ ਸਿਰਾਂ ਦੇ ਨਾਲ।" ਇਹ ਕਹਾਵਤ ਬਿਲਕੁਲ ਢੁਕਵੀਂ ਬੈਠਦੀ ਹੈ ਇਸ ਇੱਕ ਇਨਸਾਨ ਤੇ, ਜੋ ਤੁਹਾਨੂੰ ਹੁਣੇ ਥੋੜ੍ਹੀ ਦੇਰ 'ਚ ਸਕਰੀਨ ਤੇ ਪੁਲਿਸ ਦੀ ਕਸਟਡੀ ਵਿੱਚ ਵਿਖਾਈ ਦੇਵੇਗਾ। ਇਹ ਇਨਸਾਨ ਜੋ ਹੈ, ਜਿਸ ਤੇ ਢਾਈ ਮਹੀਨੇ ਪਹਿਲਾਂ ਜਿਸ ਦੀ ਜ਼ਮਾਨਤ ਹੋਈ ਹੈ ਅਤੇ ਜ਼ਮਾਨਤ ਤੇ ਆਇਆ ਹੈ, ਇਹ ਉਹ ਇਨਸਾਨ ਹੈ। ਇਹ ਜੇਲ੍ਹ ਵਿੱਚ ਬੰਦ ਸੀ, ਜਲਾਲਾਬਾਦ ਵੀ ਇਸ ਤੇ ਪਰਚੇ ਦਰਜ ਸਨ ਅਤੇ ਜੇਲ੍ਹ ਵਿੱਚ ਬੰਦ ਦੇ ਦੌਰਾਨ ਹੀ ਇਸ ਨੇ ਉੱਥੇ ਕਿਸੇ ਨਾ ਕਿਸੇ ਸਾਥੀ ਤੋਂ ਪਾਕਿਸਤਾਨ ਤੋਂ ਨਸ਼ਾ ਮੰਗਵਾਉਣ ਵਾਲਿਆਂ ਦਾ ਨੰਬਰ ਲਿਆ ਅਤੇ ਜ਼ਮਾਨਤ ਤੇ ਜਦ ਇਹ ਆਇਆ ਤਾਂ ਇਸ ਨੇ ਉਸ ਪਾਕਿਸਤਾਨ ਨੰਬਰ ਤੇ ਸੰਪਰਕ ਕਰਕੇ ਡਰੋਨ ਰਾਹੀਂ ਨਸ਼ੇ ਦੀ ਖੇਪ ਮੰਗਾ ਲਈ। ਇਸ ਦੀ ਹਿੰਮਤ ਕਮਾਲ ਹੈ ਵੀ ਜੇਲ੍ਹ ਤੋਂ ਜ਼ਮਾਨਤ ਤੇ ਆਉਣ ਦੇ ਬਾਅਦ ਵੀ ਇਸ ਨੇ ਮਾੜੇ ਕੰਮ ਸਮਾਜ ਪ੍ਰਤੀ ਕਰਨੇ ਨਹੀਂ ਛੱਡੇ। ਇਸ ਨੇ ਪਾਕਿਸਤਾਨ 'ਚ ਉਸ ਨੰਬਰ ਤੇ ਸੰਪਰਕ ਕੀਤਾ ਅਤੇ ਪਾਕਿਸਤਾਨ ਤੋਂ ਫੋਨ ਕਰਕੇ ਡਰੋਨ ਰਾਹੀਂ ਹੈਰੋਇਨ ਮੰਗਾ ਲਈ। ਜਦ ਡਰੋਨ ਆਉਣ ਦਾ ਪਤਾ ਬੀਐਸਐਫ ਨੂੰ ਲੱਗਿਆ ਤਾਂ ਉਹਨਾਂ ਨੇ ਗੋਲੀਆਂ ਚਲਾਈਆਂ। ਗੋਲੀਆਂ ਚੱਲੀਆਂ ਤਾਂ ਡਰੋਨ ਵਾਪਸ ਚਲਾ ਗਿਆ, ਪਰ ਉਸ ਤੇ ਪੰਜਾਬ ਪੁਲਿਸ ਨਾਲ ਮਿਲ ਕੇ ਸਰਚ ਅਭਿਆਨ ਕੀਤਾ ਗਿਆ ਅਤੇ ਸਰਚ ਅਭਿਆਨ ਦੇ ਇੱਕ ਨਸ਼ੇ ਦਾ ਪੈਕਟ ਮਿਲਿਆ, ਜਿਸ ਤੋਂ ਬਾਅਦ ਹੋਰ ਅਭਿਆਨ ਜਾਰੀ ਚਲਾਇਆ ਗਿਆ ਅਤੇ ਪਤਾ ਲੱਗਿਆ ਵੀ ਇਹ ਜੋ ਇਨਸਾਨ ਉੱਥੋਂ ਆਇਆ ਸੀ, ਉਸ ਨੂੰ ਪੁਲਿਸ ਨੇ ਫੜ ਲਿਆ, ਜੋ ਕਿ ਪਿੰਡ ਵਿੱਚ ਭੱਜ ਗਿਆ ਸੀ ਅਤੇ ਆਪਦਾ ਮੋਟਰਸਾਈਕਲ ਵੀ ਛੱਡ ਗਿਆ। ਪੁਲਿਸ ਨੂੰ ਆਂਦਿਆਂ ਵੇਖ, ਬੀਐਸਐਫ ਨੂੰ ਚੌਕਸ ਵੇਖ ਇਸ ਨੇ ਮੋਬਾਈਲ ਤੋੜ ਕੇ ਵੀ ਸੱਟ ਦਿੱਤਾ, ਮੋਟਰਸਾਈਕਲ ਛੱਡ ਕੇ ਪਿੰਡ ਆਪਦੇ ਘਰ ਚਲਾ ਗਿਆ। ਪੁਲਿਸ ਅਤੇ ਬੀਐਸਐਫ ਇਕੱਠੇ ਤੌਰ ਤੇ ਸਰਚ ਅਭਿਆਨ ਕਰਦੀ ਰਹੀ। ਦੋ ਦਿਨ ਸਰਚ ਅਭਿਆਨ ਜਦ ਪੂਰੀ ਤਰ੍ਹਾਂ ਚੱਲਿਆ ਅਤੇ ਪੁਲਿਸ ਨੇ ਜਾਣਕਾਰੀ ਕੀਤੀ, ਪੜਤਾਲ ਕੀਤੀ। ਪੜਤਾਲ ਤੋਂ ਬਾਅਦ ਜਦ ਇਹ ਪਤਾ ਲੱਗਿਆ ਵੀ ਇਹ ਇੱਕ ਇਨਸਾਨ ਜੋ ਕਿ ਜ਼ਮਾਨਤ ਤੇ ਆਇਆ ਸੀ ਲਗਭਗ ਢਾਈ ਮਹੀਨੇ ਪਹਿਲਾਂ, ਜਿਸ ਬਾਰੇ ਡੀਐਸਪੀ ਸੁਬੇਗ ਸਿੰਘ ਨੇ ਕਿਹਾ, ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਨੇ ਸਭ ਕੁਝ ਮੰਨਿਆ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦੇ ਹੋਏ ਡੀਐਸਪੀ FAZILKA ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਬਣੇ ਰਹੋ।
ਇੱਕੀ ਤਰੀਕ ਨੂੰ ਕਰੀਬ ਰਾਤ ਨੂੰ ਨੌਂ, ਸਾਢੇ ਨੌਂ ਵਜੇ ਬੀਐਸਐਫ ਨੂੰ ਇਤਲਾਹ ਆਈ ਸੀ ਵੀ ਡਰੋਨ ਆਇਆ। ਉਸ ਤੋਂ ਉਹਨਾਂ ਇਤਲਾਹ ਤੇ ਜਦੋਂ ਉਹਨਾਂ ਮਤਲਬ ਉਹਨਾਂ ਚੈੱਕ ਕੀਤਾ, ਉਦੋਂ ਉਹਨਾਂ ਉਹਨਾਂ ਡਰੋਨ ਤੇ ਫਾਇਰ ਕੀਤੇ, ਡਰੋਨ ਤੇ ਵਾਪਸ ਚਲਿਆ ਗਿਆ ਸੀ। ਉਸ ਏਰੀਆ ਨੂੰ ਕੋਰਡਨ ਕੀਤਾ, ਪਲੱਸ ਲੋਕਲ ਪੁਲਿਸ ਨੂੰ ਫਾਜ਼ਿਲਕਾ ਜ਼ਿਲ੍ਹੇ ਦੀ ਜਿਹੜੀ ਹੈਗੀ ਸੈਕੰਡ ਐਡਵਾਂਸ ਲਾਈਨ ਤੇ ਲੱਗੀ ਸੀ, ਉਹਨੂੰ ਇਤਲਾਹ ਦਿੱਤੀ। ਉੱਥੇ ਅਸੀਂ ਵੀ ਮੌਕੇ ਤੇ ਗਏ ਸੀ, ਉਹਦੀ ਸਰਚ ਕੀਤੀ। ਸਰਚ ਦੇ ਦੌਰਾਨ ਇੱਕ ਪੈਕਟ ਹੀਰੋਇਨ ਬਰਾਮਦ ਹੋਇਆ ਸੀ, ਜੋ ਉਸ ਤੋਂ ਪਤਾ ਲੱਗਦਾ ਸੀ ਵੀ ਡਰੋਨ ਰਾਹੀਂ ਹੀਰੋਇਨ ਆਈ ਹੈ। ਉਸ ਤੋਂ ਸਾਰੀ ਰਾਤ ਵੀ ਸਰਚ ਕਰਦੇ ਰਹੇ, ਸਵੇਰ ਵੀ ਸਰਚ ਕਰਦੇ ਰਹਿ ਗਏ। ਉਸ ਟਾਈਮ ਉਹ ਉੱਥੇ ਫਿਰ ਬਾਈ ਤਰੀਕ ਨੂੰ ਬੀਐਸਐਫ ਨਾਲ ਜੁਆਇੰਟ ਜਿਹੜੀ ਰਿਕਵਰੀ ਹੋਈ ਸੀ, ਉੱਥੇ ਅਸੀਂ ਥਾਣੇ ਸਦਰ ਫਾਜ਼ਿਲਕਾ 'ਚ ਮੁਕੱਦਮਾ ਦਰਜ ਕੀਤਾ ਸੀ। ਉਸ ਤੇ ਜਦੋਂ ਮੁਕੱਦਮਾ ਦਰਜ ਹੋ ਗਿਆ ਤੇ ਮਾਨਯੋਗ ਐਸਐਸਪੀ ਦਿਸ਼ਾ ਨਿਰਦੇਸ਼ਾਂ ਦੇ ਖੁਫੀਆ ਸੋਰਸ ਲਗਾਏ ਸੀ। ਉਹਦੇ 'ਚ ਕੱਲ ਅਸੀਂ ਉਸ ਬੰਦੇ ਨੂੰ, ਜਿਸ ਬੰਦੇ ਨੇ ਸਮਾਨ ਮੰਗਾਇਆ ਸੀ, ਉਸ ਬੰਦੇ ਨੂੰ ਅਸੀਂ ਟਰੇਸ ਕਰਕੇ ਕੱਲ ਬੰਦੇ ਨੂੰ ਗ੍ਰਿਫਤਾਰ ਕਰ ਲਿਆ। ਉਹਦਾ ਅਸੀਂ ਫਰਦਰ ਰਿਮਾਂਡ ਲਿਆ ਤਿੰਨ ਦਿਨ ਦਾ। ਉਸ ਬੰਦਾ ਆਪ ਕਮਿਟਮੈਂਟ ਕਰਦਾ ਵੀ ਮੈਂ ਉਸ ਤੋਂ ਪਾਕਿਸਤਾਨ ਤੋਂ ਹੀਰੋਇਨ ਮੰਗਵਾਈ ਸੀ ਡਰੋਨ ਦੇ ਜ਼ਰੀਏ। ਇਸ ਬੰਦੇ ਤੇ ਆਲਰੇਡੀ ਪਹਿਲਾਂ ਹੀ ਥਾਣਾ ਸਿਟੀ ਜਲਾਲਾਬਾਦ 'ਚ ਮੁਕੱਦਮਾ ਦਰਜ ਹੈਗਾ। ਕਰੀਬ ਹੁਣ ਹੀ ਢਾਈ ਕੁ ਮਹੀਨੇ ਹੋ ਗਏ ਜੇਲ੍ਹ ਚੋਂ ਆਇਆ ਸੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।